ਹਾਂ ਤਾਂ ਸਾਰਾ ਹੋਰ ਇੱਥੇ ਤਾਂ ਨਾ ਲੱਗ ਰਹੀ ਹੈ ਕੋਈ ਨਹੀਂ ਹੋਣੀ ਗੱਲ ਚੱਲ ਹੈ ਬਰਾਬਰ ਜੇ ਆਪਣੇ ਕੰਮ ਦਾ ਲੈ ਕੇ ਆਉਂਦੇ ਨੇ ਬ੍ਰਹਮੰਗਤ ਗਿਰੀ ਜੀ ਕੀ ਮਾਮਲਾ ਹੋਇਆ ਜੋ ਝੜਪ ਹੋਈ ਹੈ ਮੰਦਰ ਦੇ ਵਿੱਚ ਜਾਂ ਮੰਦਰ ਦੇ ਬਾਹਰ ਕੀ ਮਾਮਲਾ ਹੋਇਆ ਹੈ ਦੇਖੋ ਮੈਂ ਮੇਰੀ ਨੌਲੇਜ ਬਾਰਾ ਹੈ ਮੈਨੂੰ ਨਹੀਂ ਸੀ ਪਤਾ ਮੈਂ ਤਾਂ ਸਮੁੱਚੇ ਜਿਹੜੇ ਹਿੰਦੂ ਜਥੇਬੰਦੀ ਇਕੱਠੀਆਂ ਹੋਈਆਂ ਸੀ ਉਹਨਾਂ ਜਥੇਬੰਦੀਆਂ ਨਾਲ ਇਕੱਠਾ ਹੋਇਆ ਸੀ ਇਹ ਉਹੀ ਗੱਲਬਾਤ ਕਰਨ ਵਾਸਤੇ ਡੀਸੀ ਸਾਹਿਬ ਨੂੰ ਤੇ ਸਤਿਪਤੀ ਸਾਹਿਬ ਨੂੰ ਬੁਲਾ ਕੇ ਪਟਿਆਲਾ ਜਿਹੜਾ ਕਾਲੀ ਮਾਤਾ ਮੰਦਿਰ ਦਾ ਵਿਜ਼ਿਟ ਕਰਾਇਆ ਸੀ ਪਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਮਣੀ ਬਾਬੇ ਦੀ ਰਹਿਨਮਾਈ ਚ ਤੇ ਜਦੋਂ ਮੈਂ ਬਾਹਰ ਵੀ ਵੀਆਈਪੀ ਗੇਟ ਤੇ ਖੜਾ ਸੀ ਪਿੱਛੋਂ ਆ ਕੇ ਹਮਲਾ ਕਰਕੇ ਜਿਹੜਾ ਇੱਕ ਇੱਟ ਮਾਰ ਕੇ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਮੇਰੇ ਸਾਥੀ ਆ ਜਾਣ ਕਰਨ ਮੌਕੇ ਤੇ ਭੱਜ ਗਏ ਤੇ ਹਮਲਾ ਕਰਨ ਤੇ ਨਾਕਾਮਯਾਬ ਰਹੇ ਹੈ ਜਿੰਨੀ ਕੁ ਸੱਟ ਮਾਰ ਸਕਦੇ ਜਿੰਨੀ ਕੁ ਮਾਰਤੀ ਉਹਨਾਂ ਨੇ ਕਿਹ ਕੌਣ ਹੈ ਜੀ ਜਿਸ ਵਿਅਕਤੀ ਦਾ ਤੁਸੀਂ ਨਾਮ ਲੈ ਰਹੇ ਹੋ ਕੌਣ ਹੈ ਜੀ ਇਹ ਇੱਕ ਨਸ਼ਾ ਤਸਕਰ ਹੈ ਭਗਵਾ ਪਾ ਕੇ ਰੱਖਦਾ ਸਾਰੀਆਂ ਪ੍ਰਸ਼ਾਦ ਵਾਲੀਆਂ ਦੁਕਾਨਾਂ ਤੇ ਇੱਥੇ ਨਕਸ਼ੇ ਦੀ ਤਸਕਰੀ ਕਰਾਂਦਾ ਹੈ ਸ਼ਰਧਾਲੂਆਂ ਦੀ ਲੁੱਟ ਕਰਦਾ ਹੈ ਤੇ ਜਾਲੀ ਪ੍ਰਸ਼ਾਦ ਵੇਚਦਾ ਹੈ بڑے ਸੱਟੇ ਦਾ ਧੰਦਾ ਜਿਹੜਾ ਤਲਕਲੀ ਮੋੜ ਦੇ ਇੱਕ ਮੰਦਿਰ ਤੇ ਧਰਮਸ਼ਾਲਾ ਬਣਾਈ ਹੋਈ ਹੈ ਉਹਦੇ ਵਿੱਚ ਬਹੁਤ ਵੱਡੇ ਪੱਦਰ ਤੇ ਕਰਦਾ ਜਦੋਂ ਹਮਲਾ ਹੋਇਆ ਤੁਸੀਂ ਉਸ ਸਮੇਂ ਕਿੱਥੇ ਸੀ ਮੈਂ ਕਾਲੀ ਮਾਤਾ ਮੰਦਿਰ ਵੀਆਈਪੀ ਗੇਟ ਤੇ ਬਾਹਰ ਖੜਾ ਸੀ ਜਦੋਂ ਹਮਲਾ ਹੋਇਆ ਤੇ ਵੱਲੋਂ ਹਮਲਾ ਕੀਤਾ ਗਿਆ ਉਹ ਇਕੱਲਾ ਸੀ ਜਾਂ ਉਸਦੇ ਨਾਲ ਨਹੀਂ ਨਹੀਂ ਉਹਦੇ ਨਾਲ 15 ਤੋਂ 20 ਵਿਅਕਤੀ ਸੀ ਜਿਹੜੇ ਇਕੱਠੇ ਹਮਲਾ ਕਰਨ ਆਏ ਬਾਕੀ ਜਿਹਨੇ ਜਿਹੜੇ ਹਮਲਾ ਕਰਨ ਤੋਂ ਬਾਅਦ ਉੱਥੋਂ ਮੌਕੇ ਤੋਂ ਭੱਜ ਗਏ ਦੇਖਿਆ ਗਿਆ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਉਹਨਾਂ ਨੇ ਕੀ ਕਿਹਾ ਜੀ ਕੋਈ ਗੱਲਬਾਤ ਹੋਈ ਹੈ ਦੇਖੋ ਪੁਲਿਸ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰਨੀ ਹੈ ਜਿਹੜੀ ਜੋਲੀ ਜੀ ਸਾਡੀ ਕਾਰਵਾਈ ਬਣਦੀ ਹੈ ਉਹ ਅਸੀਂ ਆਪਣੀ ਫਿਜ਼ੀਕਲੀ ਉਹ ਕਾਰਵਾਈ ਜ਼ਰੂਰ ਅਮਲੇ ਚ ਲਿਆਵਾਂ ਅਰੇ ਆਪਣੇ ਗੱਡੀ ਆ ਰਹੇ ਹਨ ਅਰੇ ਸਰ ਇੱਕ ਮਾਦਮਾ ਹੋਇਆ ਅੱਜ ਕਾਲੀ ਮਾਤਾ ਮੰਦਰ ਜੀ ਦੇ ਸਾਹਮਣੇ ਬਾਹਰ ਰੀਲਿੰਗ ਦੇ ਬਾਹਰ ਬਾਹਰਲੇ ਗੇਟ ਤੇ ਸੜਕ ਤੇ ਉੱਤੇ ਆਪਸ ਚ ਗੱਗੀ ਜੀ ਨੇ ਜਿਹੜੇ ਮਾਮੋਡਲੇਸ਼ਵਰ ਨੇ ਉਹਨਾਂ ਤੇ ਹਮਲਾ ਹੋਇਆ ਜਿਸ ਸਬੰਧ ਚ ਮੁਕਦਮਾ ਦਰਜ ਸਖਤ ਤੋਂ ਸਖਤ ਕਾਰਾਦੀਨ ਮੁਕਦਮਾ ਦਰਜ ਕੀਤਾ ਜਾ ਰਿਹਾ ਹੈ ਉਹਨਾਂ ਦਾ ਮੈਡੀਕਲ ਕਰਾਉਣ ਲਈ ਟੀਮ ਨੂੰ ਭੇਜਿਆ ਗਿਆ ਨਾਲ ਉਹਨਾਂ ਦਾ ਬਿਆਨ ਲਿਖ ਕੇ ਮੁਕਦਮਾ ਦਰਜ ਕੀਤਾ ਗਿਆ ਸਰ ਇਹ ਕੋਣ ਸੀਗੇ ਤੁਹਾਨੂੰ ਪਤਾ ਲੱਗਦਾ ਇਹ ਇੱਕ ਮਨੀ ਬਾਬਾ ਤੇ ਤੇ ਪ੍ਰਸ਼ਾਦ ਵਾਲਾ ਜਿਹੜੇ ਬੰਦੇ ਸੀਗੇ ਇਹ ਜਿਹੜੇ ਜਾਦ ਪ੍ਰਸ਼ਾਦ ਦੀਆਂ ਰੇੜੀਆਂ ਵਾਲੇ ਵਿਅਕਤੀ ਸੀਗੇ ਜੋ ਸੁਵੰਤ ਚਿੰਨਾ ਨੇ ਅੱਜ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬਾ ਚ ਮੰਦਰ ਮੌਕੇ ਤੇ ਆਏ ਸੀ ਜੋ ਇਹਨਾਂ ਨੇ ਇਹਨਾਂ ਨੇ ਉਹ ਪ੍ਰਸ਼ਾਸਤ ਵਾਲੇ ਮਾਫੀਆ ਸੰਬੰਧ ਚ ਸ਼ਿਕਾਇਤ ਕੀਤੀ ਸੀ ਜਿਸ ਤੋਂ ਫਿਜਕੇ ਇਹਨਾਂ ਨੇ ਹਮਲਾ ਕੀਤਾ ਕਿਸ ਤਰ੍ਹਾਂ ਦੀ ਛੱਟ ਲੱਗੀ ਹੈ ਪੰਚ ਲੱਗਿਆ ਬਾਕੀ ਤਾਂ ਹੁਣ ਮੈਡੀਕਲ ਓਪੀਨੀਅਨ ਤੇ ਹੈ ਜਿਸ ਤਰ੍ਹਾਂ ਕਿ ਵੈਪਨ ਵਗੈਰਾ ਕੋਈ ਹਥਿਆਰਾਂ ਦਾ ਜ਼ਿਕਰ ਕਰ ਰਿਹਾ ਹੈ ਕੋਈ ਅੰਦਰ ਕੋਲ ਕਰਿਆ ਜਾ ਰਿਹਾ ਹੈ ਨਹੀਂ ਇੱਕ ਸਰਫ ਇੱਕ ਛੱਟ ਆ ਉਹ ਪੰਚ ਲੱਗਿਆ ਬਾਕੀ ਤਸਦੀਕ ਚ ਕੋਈ ਗੱਲ ਨਹੀਂ ਜੀ ਜੀ ਸੀਸੀਟੀਵੀ ਫੁਟੇਜ ਵੀ ਆਈ ਹੈ ਉਹ ਹਮ ਇੱਕ ਤੋਂ ਵਿਅਕਤੀ ਕਾਬੂ ਕੀਤਾ ਗਿਆ ਇੱਕ ਨੂੰ ਫੜ ਲਿਆ ਗਿਆ ਬਾਕੀ ਤਸਦੀਜ ਹੋ ਰਹੀ ਹੈ ਕਿ ਨਸ਼ੇ ਦੇ ਗੱਲ ਵੀ ਕੀਤੀ ਹੈ ਕਿ ਨਸ਼ਾ ਗੂੜੇ ਵਿਕਰਮ ਦਾ ਬਿਲਕੁਲ ਨਹੀਂ ਗੱਲ ਨਸ਼ੇ ਵਾਲੀ ਗੱਲ ਨਹੀਂ ਤਾਂ ਪ੍ਰਸ਼ਾਦ ਦੀਆਂ ਰੇਡੀਆਂ ਮਗਰ ਲਾਉਣ ਮਾਰਨ ਦਾਈ ਦਾ ਆਪਸੀ ਮਸਲਾ ਇਹਨਾਂ ਨੇ ਪ੍ਰਸ਼ਾਦ ਦੀਆਂ ਰੇਡੀਆਂ ਸੰਬੰਧੀ ਮਾਨਯੋਗ ਡੀਸੀ ਸਾਹਿਬ ਤੋਂ ਐਸਐਸਪੀ ਸਾਹਿਬ ਨੂੰ ਸ਼ਿਕਾਇਤ ਕੀਤੀ ਸੀ ਜਿਸ ਤੋਂ ਕਿ ਕਿ ਉਹਨਾਂ ਨੂੰ ਲਾਹਮ ਦਾ ਕੀਤਾ ਪ੍ਰਸ਼ਾਸਨ ਉਹ ਰੌਂਦਾ ਪਕੀਤਾ ਵਿਅਕਤੀ ਲਖੀਨਾ ਦਾ ਸਰ ਪਹਿਲੇ ਇੱਕ ਵੀਡੀਓ ਵਾਰਨ ਹੋਈ ਹੈ ਜਿਦੇ ਚ ਗਣੇਸ਼ਰ ਦਾ ਲੋਨਦੇ ਉਹਨਾਂ ਨੂੰ ਕੁੱਪਿਆਂ ਤੋਂ ਖਿੱਚਿਆ ਜਾਂਦਾ ਉਹਦੇ ਜਬ ਉਹ ਜੋ ਵੀ ਪਹਿਲਾਂ ਵੀਡੀਓ ਕੋਈ ਵੀ ਵਾਇਰਲ ਹੋਈ ਸੀ ਉਸ ਸਬੰਧ ਵਿੱਚ ਬਣਦੀ ਕਾਨੂੰਨੀ ਕਾਰਵਾਈ ਪਹਿਲਾਂ ਵੀ ਕੀਤੀ ਗਈ ਹੈ ਉਹ ਪਹਿਲਾਂ ਕੀਤੀ ਗਈ